ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਕਥਿਤ ਗਰੁੱਪ ਵਾਲੀ ਚੈਟ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਅਕਾਲੀ ਆਗੂ, ਉਹਨਾਂ ਦੇ ਨਾਮ ਦਾ ਵੀ ਜ਼ਿਕਰ ਹੈ, ਉਹਨਾਂ ਨੂੰ ਵੀ ਧਮਕੀ ਦਿੱਤੀ ਗਈ ਹੈਗੀ ਜਾਨੋਂ ਮਾਰਨ ਦੀ। ਅਜਿਹੇ ਦੇ ਵਿੱਚ ਬੀਤੇ ਦਿਨੀ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਬਹੁਤ ਵੱਡੇ ਸਾਰੇ ਖੁਲਾਸੇ ਕੀਤੇ ਗਏ। ਦੂਜੇ ਪਾਸੇ ਉਹਨਾਂ ਦੇ ਵੱਲੋਂ ਇਲਜ਼ਾਮ ਵੀ ਲਗਾਏ ਗਏ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅੰਮ੍ਰਿਤਪਾਲ ਹੀ ਮਾਸਟਰਮਾਈਂਡ ਹੈ ਜੋ ਕਥਿਤ ਚੈਟ ਵਾਇਰਲ ਹੋ ਰਹੀ ਹੈ। ਅਜਿਹੇ ਦੇ ਵਿੱਚ ਜਦੋਂ ਉਹਨਾਂ ਨੂੰ ਹੁਣ ਧਮਕੀ ਦਿੱਤੀ ਗਈ ਹੈਗੀ, ਚੈਟ ਦੇ ਵਿੱਚ ਉਹਨਾਂ ਦੇ ਨਾਮ ਦਾ ਜ਼ਿਕਰ ਹੈ, ਤਾਂ ਅੱਜ ਜੋ ਬਿਕਰਮ ਸਿੰਘ ਮਜੀਠੀਆ ਨੇ ਉਹਨਾਂ ਦੇ ਵੱਲੋਂ ਰੁਖ ਕੀਤਾ ਗਿਆ ਹੈਗਾ ਹਾਈ ਕੋਰਟ ਦਾ। ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ, ਮੰਗ ਕੀਤੀ ਗਈ ਹੈ, ਅਰਜ਼ੀ ਦਾਖਲ ਕੀਤੀ ਗਈ ਹੈਗੀ ਕਿ ਜੋ ਸਿਕਿਉਰਿਟੀ ਦੇ ਵਿੱਚ ਕਟੌਤੀ ਕੀਤੀ ਗਈ ਹੈਗੀ ਆ, ਜੋ Z+ security ਘੱਟ ਕਰ ਦਿੱਤੀ ਗਈ ਹੈ, ਅਜਿਹੇ ਦੇ ਵਿੱਚ ਹੁਣ ਉਸ ਫੈਸਲੇ ਨੂੰ ਰੱਦ ਕੀਤਾ ਜਾਵੇ, ਕਿਉਂਕਿ ਉਹਨਾਂ ਨੂੰ ਧਮਕੀ ਦਿੱਤੀ ਗਈ ਹੈਗੀ, ਉਹਨਾਂ ਦੀ ਜਾਨ ਨੂੰ ਖਤਰਾ ਹੈ। ਇਸ ਕਰਕੇ ਅੱਜ ਹਾਈ ਕੋਰਟ ਦਾ ਉਹਨਾਂ ਦੇ ਵੱਲੋਂ ਰੁਖ ਕੀਤਾ ਗਿਆ ਤੇ ਨਾਲ ਹੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਜੋ ਚੈਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਸਾਫ਼ ਜੋ ਹੈ ਸਭ ਕੁਝ ਜੱਗ ਜ਼ਾਹਰ ਹੈ, ਕਿਸ ਤਰੀਕੇ ਦੇ ਨਾਲ ਜੋ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਰਵਨੀਤ ਬਿੱਟੂ, ਜੋ ਇਸ ਦੇ ਵਿੱਚ ਮਜੀਠੀਆ ਨੇ, ਉਹਨਾਂ ਦੇ ਨਾਮਾਂ ਦਾ ਜ਼ਿਕਰ ਹੈ ਕਿ ਇਹਨਾਂ ਦਾ ਜਿਹੜਾ ਹੈਗਾ ਇਹਨਾਂ ਨੂੰ ਟਾਰਗੇਟ ਕੀਤਾ ਗਿਆ ਹੈਗਾ ਮਾਰਨ ਨੂੰ ਲੈ ਕੇ। ਤਾਂ ਅਜਿਹੇ ਦੇ ਵਿੱਚ ਇਸ ਦਾ ਰੈਫਰੈਂਸ ਲੈ ਕੇ ਅੱਜ ਜੋ ਬਿਕਰਮ ਸਿੰਘ ਮਜੀਠੀਆ ਨੇ ਹਾਈ ਕੋਰਟ ਦਾ ਉਹਨਾਂ ਦੇ ਵੱਲੋਂ ਰੁਖ ਕੀਤਾ ਗਿਆ ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈਗਾ ਕਿ ਉਹਨਾਂ ਦੀ ਜਾਨ ਨੂੰ ਖਤਰਾ, ਜਿਸ ਦੇ ਤਹਿਤ ਉਹਨਾਂ ਦੀ ਸਿਕਿਉਰਿਟੀ ਜੋ ਘਟਾਈ ਗਈ ਸੀ ਉਸ ਨੂੰ ਮੁੜ ਤੋਂ ਬਹਾਲ ਕੀਤਾ ਜਾਵੇ, ਜਿਹੜਾ ਫੈਸਲਾ ਕੀਤਾ ਗਿਆ ਸੀ ਉਸ ਨੂੰ ਰੱਦ ਕੀਤਾ ਜਾਵੇ। ਤਾਂ ਦੱਸਿਆ ਜਾ ਰਿਹਾ ਕਿ ਹਾਈ ਕੋਰਟ ਜੋ ਹੈ ਬੁੱਧਵਾਰ ਤੱਕ ਮਜੀਠੀਆ ਦੀ ਅਰਜ਼ੀ ਉਤੇ, ਜੋ ਅੱਜ ਉਹਨਾਂ ਦੇ ਵੱਲੋਂ ਅਰਜ਼ੀ ਪਾਈ ਗਈ ਹੈਗੀ ਕਿ ਰੱਦ ਫੈਸਲਾ ਕੀਤਾ ਜਾਵੇ, ਉਸ ਅਰਜ਼ੀ ਉਤੇ ਬੁੱਧਵਾਰ ਨੂੰ ਯਾਨੀ ਕੱਲ ਨੂੰ ਸੁਣਵਾਈ ਹੋ ਸਕਦੀ ਹੈ, ਜੋ ਹੁਣ ਤੱਕ ਜਾਣਕਾਰੀ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਕਥਿਤ ਚੈਟ ਵਾਇਰਲ ਹੁੰਦੀ ਹੈ, ਉਸ ਤੋਂ ਪਹਿਲਾਂ ਹੀ ਬਿਕਰਮ ਸਿੰਘ ਮਜੀਠੀਆ ਜੋ ਨੇ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਕਟੌਤੀ ਕੀਤੀ ਜਾਂਦੀ ਹੈਗੀ, ਜਿਸ ਤੋਂ ਬਾਅਦ ਵੱਡੇ ਪੱਧਰ ਉੱਤੇ ਇਹ ਮਸਲਾ ਵੀ ਭਖਦਾ ਹੈਗਾ। ਵੱਖ-ਵੱਖ ਸਿਆਸੀ ਲੀਡਰਾਂ ਦੇ ਵੱਲੋਂ ਆਪਣੀ ਜੋ ਹੈਗੀ ਆ ਆਪਣਾ ਤਰਕ ਦਿੱਤਾ ਜਾਂਦਾ ਹੈਗਾ ਕਿ ਸਿਕਿਉਰਿਟੀ ਦੇ ਵਿੱਚ ਕਟੌਤੀ ਜੋ ਹੈ ਇਹ ਜਾਲਸਾਜ਼ੀ ਹੈਗੀ ਆ। ਅਜਿਹੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਕਿ ਕਟੌਤੀ ਕਰਨ ਦਾ ਕੋਈ ਤੁਕ ਨਹੀਂ ਬਣਦਾ, ਕਿਉਂਕਿ ਸਾਨੂੰ ਥ੍ਰੈਟਸ ਹੁੰਦੀਆਂ ਨੇ। ਤਾਂ ਅਜਿਹੇ ਦੇ ਵਿੱਚ ਜਦੋਂ ਹੁਣ ਜਾ ਕੇ ਥ੍ਰੈਟ ਮਿਲੀ ਹੈਗੀ, ਤਾਂ ਹੁਣ ਸਿਕਿਉਰਿਟੀ ਨੂੰ ਲੈ ਕੇ ਮੰਗ ਕਰਦਿਆਂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਰੁਖ ਕੀਤਾ ਗਿਆ ਹੈ ਹਾਈ ਕੋਰਟ ਦਾ। ਤੁਹਾਨੂੰ ਦੱਸ ਦਈਏ ਕਿ ਵਾਰਿਸ ਪੰਜਾਬ ਦੇ ਕਥਿਤ ਚੈਟ ਵਾਇਰਲ ਨੂੰ ਲੈ ਕੇ ਲਗਾਤਾਰ ਮਸਲਾ ਭਖਿਆ ਹੋਇਆ, ਜਿਸ ਨੂੰ ਲੈ ਕੇ ਬੀਤੇ ਦਿਨੀ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਉਹਨਾਂ ਦਾ ਇਹ ਕਹਿਣਾ ਸੀ ਕਿ ਮੈਂ ਬੋਲਣਾ ਕੁਝ ਵੀ ਨਹੀਂ ਸੀ, ਮੈਂ ਤਾਂ ਸਾਰਾ ਜੋ ਮੂਵੀ ਹੈਗੀ ਹੈ, ਮੈਂ ਤਾਂ ਮੂਵੀ ਦੇਖ ਰਿਹਾ ਸੀ, ਲੇਕਿਨ ਜਦੋਂ ਇਸ ਜੋ ਚੈਟ ਵਾਇਰਲ ਹੋਈ ਹੈ, ਉਸ ਦੇ ਵਿੱਚ ਮੇਰਾ ਨਾਮ ਜਦੋਂ ਆਇਆ ਹੈਗਾ ਤਾਂ ਮੇਰਾ ਬੋਲਣਾ ਲਾਜ਼ਮੀ ਹੈਗਾ। ਮੈਂ ਤਾਂ ਉੱਠ ਕੇ ਮੈਂ ਹਮੇਸ਼ਾ ਹੀ ਦਗੜ ਦਗੜ ਕਰਕੇ ਚੱਲਾਂਗਾ। ਤੁਸੀਂ ਇਹ ਨਾ ਸੋਚੋ ਕਿ ਮੇਰੀ ਸਿਕਿਉਰਿਟੀ ਜਿਹੜੀ ਹੈਗੀ ਵਾਪਸ ਲੈ ਲਈ ਗਈ ਹੈਗੀ ਤਾਂ ਹੁਣ ਮੈਂ ਚੁੱਪ ਬੈਠਾਂਗਾ। ਜਦ ਮੇਰੇ ਤੇ ਗੱਲ ਆਊਗੀ ਤਾਂ ਮੈਂ ਜ਼ਰੂਰ ਬੋਲਾਂਗਾ, ਕਿਉਂਕਿ ਜਿਹੜੇ ਜੋ ਹੁਣ ਚੈਟ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਮਜੀਠੀਆ ਦੇ ਨਾਮ ਦਾ ਜ਼ਿਕਰ ਹੈ। ਮਜੀਠੀਆ ਦੇ ਨਾਮ ਨੂੰ ਲੈ ਕੇ ਕੀ ਕੁਝ ਜ਼ਿਕਰ ਕੀਤਾ ਗਿਆ, ਅਸੀਂ ਤੁਹਾਨੂੰ ਉਹ ਚੈਟ ਵੀ ਸਕਰੀਨ ਤੇ ਦਿਖਾ ਰਹੇ ਹਾਂ। ਤਾਂ ਹੁਣ ਦੇਖਣਾ ਇਹ ਹੋਵੇਗਾ ਇਸ ਮਸਲੇ ਦੇ ਵਿੱਚ ਜੋ ਮਜੀਠੀਆ ਜੋ ਨੇ, ਜਿਨ੍ਹਾਂ ਦੇ ਵੱਲੋਂ ਅਰਜ਼ੀ ਪਾਈ ਗਈ ਹੈਗੀ, ਤਾਂ ਇਸ ਮਸਲੇ ਤੇ ਸੁਣਵਾਈ ਕਦੋਂ ਤੱਕ ਹੁੰਦੀ ਹੈ, ਕਿਉਂਕਿ ਹੁਣ ਤੱਕ ਦਾ ਜੋ ਜਾਣਕਾਰੀ ਜੋ ਹੁਣ ਤੱਕ ਸਾਹਮਣੇ ਆ ਰਹੀ ਹੈ ਕਿ ਬੁੱਧਵਾਰ ਨੂੰ ਸੁਣਵਾਈ ਹੋਵੇਗੀ। ਹੁਣ ਬੁੱਧਵਾਰ ਨੂੰ ਸੁਣਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਜੇ ਹੁੰਦੀ ਹੈ ਤਾਂ ਕੀ ਸੁਣਵਾਈ ਹੋਵੇਗੀ, ਤਾਂ ਇਸ ਉੱਤੇ ਵੀ ਹਰ ਕਿਸੇ ਦੀਆਂ ਨਿਗਾਹ ਟਿਕੀਆਂ ਹੋਈਆਂ ਨੇ, ਕਿਉਂਕਿ ਜਦੋਂ ਇਹ ਚੈਟ ਵਾਇਰਲ ਹੁੰਦੀ ਹੈ ਤਾਂ ਜੋ ਏਜੰਸੀ ਹੈ, ਜੋ ਪ੍ਰਸ਼ਾਸਨ ਹੈ, ਹਰ ਇੱਕ ਨੂੰ ਭਾਜੜਾਂ ਪੈ ਜਾਂਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਗਰੁੱਪ ਦੇ ਵਿੱਚ, ਜਿਸ ਗਰੁੱਪ ਦੇ ਵਿੱਚ ਕਰੀਬ-ਕਰੀਬ 644 ਜਿਹੜੇ ਮੈਂਬਰਸ ਨੇ, ਐਡਮਿਨ ਵੀ ਨੇ, ਮੈਂਬਰਸ ਵੀ ਨੇ, ਉਹਨਾਂ ਦੇ ਵੱਲੋਂ ਪਲੈਨਿੰਗ ਜਿਹੜੀ ਹੈਗੀ ਕੀਤੀ ਜਾ ਰਹੀ ਹੈ ਕਿ ਸੌਦਾ ਪਹਿਲਾਂ ਕਿਸ ਦਾ ਲਾਣਾ ਹੈਗਾ, ਪਹਿਲਾਂ ਕਿਸ ਨੂੰ ਖਤਮ ਕਰਨਾ, ਉਸ ਤੋਂ ਬਾਅਦ ਕਿਹਦੀ ਵਾਰੀ ਆਣੀ ਚਾਹੀਦੀ, ਉਸ ਤੋਂ ਬਾਅਦ ਕਿਹਦੀ ਵਾਰੀ ਆਣੀ ਚਾਹੀਦੀ ਹੈ। ਹਾਲਾਂਕਿ ਹਮਦਰਦ ਟੀਵੀ ਇਸ ਜੋ ਚੈਟ ਹੈ ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਇਸ ਮਾਮਲੇ ਦੇ ਤਹਿਤ ਦੋ ਜਣਿਆਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਚੁੱਕਿਆ ਹੈਗਾ। ਖੰਨਾ ਤੋਂ ਬਲਕਾਰ ਸਿੰਘ ਜੋ ਹੈ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਸਾਹਮਣੇ ਇਹ ਆ ਰਹੀ ਹੈ ਕਿ ਇਹ ਮੱਛੀ ਵੇਚਣ ਦਾ ਕੰਮ ਕਰਦਾ ਹੈ। ਤਿੰਨ ਭਰਾ ਨੇ। ਇਹਨਾਂ ਤੋਂ ਪਹਿਲਾਂ ਵੀ ਜੇਕਰ ਪਿਓ ਦੀ ਗੱਲ ਕਰ ਲਈਏ ਤਾਂ ਉਹ ਵੀ ਮਾਂਸ ਵੇਚਣ ਦਾ ਕੰਮ ਕਰਦੇ ਸੀ। ਹੁਣ ਬਲਕਾਰ ਸਿੰਘ ਜੋ ਹੈ ਉਸ ਦੇ ਵੱਲੋਂ ਮੱਛੀ ਵੇਚਦਾ ਹੈਗਾ। ਤਾਂ ਚੈਟ ਦੇ ਵਿੱਚ ਤੁਸੀਂ ਧਿਆਨ ਨਾਲ ਜ਼ਰੂਰ ਦੇਖਿਆ ਹੋਵੇਗਾ, ਬਲਕਾਰ ਸਿੰਘ ਦਾ ਨਾਮ ਵੀ ਸ਼ਾਮਿਲ ਹੈ, ਜਿਸ ਦੇ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਕਿਸ ਦੀ ਵਾਰੀ ਪਹਿਲਾਂ ਆਉਣੀ ਚਾਹੀਦੀ ਹੈ, ਕਿਸ ਦੀ ਵਾਰੀ ਬਾਅਦ ਦੇ ਵਿੱਚ ਆਣੀ ਚਾਹੀਦੀ ਹੈ। ਉਸ ਦੇ ਵੱਲੋਂ ਬਕਾਇਦਾ ਜ਼ਿਕਰ ਕੀਤਾ ਗਿਆ ਹੈਗਾ, ਜਿੱਥੇ ਕਿ ਨਾਮ ਵੀ ਡਿਸਪਲੇ ਹੋ ਰਿਹਾ ਬਲਕਾਰ ਸਿੰਘ। ਅਜਿਹੇ ਦੇ ਵਿੱਚ ਬੀਤੇ ਦਿਨੀ ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਜਾਣਕਾਰੀ ਦਿੱਤੀ ਗਈ ਹੈ ਕਿ ਜਿਨ੍ਹਾਂ ਦੇ ਵੱਲੋਂ ਕਮੈਂਟਸ ਕੀਤੇ ਜਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਗਰੁੱਪ ਦੇ ਵਿੱਚ ਹੱਲਾਸ਼ੇਰੀ ਦਿੱਤੀ ਜਾ ਰਹੀ ਹੈਗੀ, ਜਿਨ੍ਹਾਂ ਦੇ ਵੱਲੋਂ ਵੋਲੰਟੀਅਰ ਆ ਕੇ ਇਹ ਕਿਹਾ ਜਾ ਰਿਹਾ ਕਿ ਅਸੀਂ ਤਾਂ ਬਿਲਕੁਲ ਜਿੱਦਾਂ ਤੁਸੀਂ ਕਹੋਗੇ ਅਸੀਂ ਬਿਲਕੁਲ ਸਾਹਮਣੇ ਆਵਾਂਗੇ, ਉੱਦਾਂ ਕਰਨ ਨੂੰ ਬਿਲਕੁਲ ਤਿਆਰ ਆ। ਤਾਂ ਬਲਕਾਰ ਚੌਹਾਨ ਜੋ ਹੈ ਉਸ ਨਾਮ ਤੋਂ ਜੋ ਚੈਟ ਹੈਗੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਬਲਕਾਰ ਚੌਹਾਨ ਦੇ ਵੱਲੋਂ ਲਿਖਿਆ ਗਿਆ ਹੈ। ਦੂਜਾ ਨੰਬਰ ਮਜੀਠੀਆ ਦਾ, ਜਿਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਗ੍ਰਿਫਤਾਰ ਦੇ ਵਿੱਚ 10 ਕਰੋੜ ਦਿੱਤਾ। ਪੰਜਾਬੀ ਦੇ ਵਿੱਚ ਇਹ ਟੈਕਸਟ ਲਿਖਿਆ ਹੋਇਆ, ਹੂਬਹੂ ਤੁਹਾਨੂੰ ਪੜ੍ਹ ਕੇ ਸੁਣਾਇਆ ਕਿ ਬਲਕਾਰ ਚੌਹਾਨ ਦੇ ਵੱਲੋਂ ਕੀ ਕੁਝ ਲਿਖਿਆ ਗਿਆ। ਤਾਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਮੋਗਾ ਤੋਂ ਨਾਬਾਲਗ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਹੋਰ ਜਿਹੜੇ 25 ਤੋਂ 30 ਲੋਕ ਨੇ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਉੱਤੇ ਵੀ ਯੂਆਪਾ ਲਗਾ ਦਿੱਤੀ ਗਈ ਹੈ। FIR 2 ਦਰਜ ਕੀਤੀਆਂ ਗਈਆਂ ਨੇ। 21 ਅਪ੍ਰੈਲ ਨੂੰ ਕਰੀਬ ਕਰੀਬ ਤੜਕੇ 11:30 ਵਜੇ ਮਾਮਲਾ ਦਰਜ ਹੁੰਦਾ ਹੈ, ਜਿਸ ਦੇ ਤਹਿਤ ਕਾਰਵਾਈ ਕੀਤੀ ਜਾਂਦੀ ਹੈ। ਚਾਰ ਲੋਕਾਂ ਨੂੰ ਆਈਡੈਂਟੀਫਾਈ ਕੀਤਾ ਗਿਆ, ਦੋ ਨੂੰ ਰਾਉਂਡ ਅਪ ਕਰ ਲਿਆ ਗਿਆ। 25 ਤੋਂ 30 ਹਾਲੇ ਅਨਆਇਡੈਂਟੀਫਾਈਡ ਨੇ, ਜਿਨ੍ਹਾਂ ਦੀ ਭਾਲ, ਜਿਨ੍ਹਾਂ ਦੀ ਸ਼ਨਾਖਤ ਕਰਨ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ। ਹੁਣ ਦੇਖਣਾ ਹੋਵੇਗਾ ਮਜੀਠੀਆ ਦੇ ਵੱਲੋਂ ਪਾਈ ਗਈ ਇਸ ਅਰਜ਼ੀ ਉਤੇ ਕੀ ਕੁਝ ਸੁਣਵਾਈ ਹੁੰਦੀ ਹੈ, ਜੇਕਰ ਕੱਲ ਹੁੰਦੀ ਹੈ ਤੇ ਕੀ ਕੁਝ ਹੁਣ ਰਿਐਕਸ਼ਨ ਜੋ ਨੇ ਸਿਆਸਤ ਦੇ ਵਿੱਚ ਜਿਹੜੇ ਲੀਡਰ ਨੇ ਉਹਨਾਂ ਦਾ ਵੀ ਦੇਖਣ ਨੂੰ ਮਿਲਦਾ ਹੈ।